ਕਿਹੜੇ ਮੁੰਡੇ ਜਾ ਰਹੇ ਸੀਗੇ ਬਾਹਰਲੇ, ਉਹਨਾਂ ਨੇ ਸੂਆ ਮਾਰਿਆ, ਮੈਂ ਇੱਕ ਥਾਵੇਂ ਖੜ੍ਹਾ ਰਿਹਾ। ਇਹਨਾਂ ਨੇ ਆ ਕੇ ਮੈਨੂੰ ਫੜਿਆ, ਠੀਕ ਆ। ਇਹਨਾਂ ਨੇ ਲੱਤਾਂ ਤੋੜੀਆਂ ਮੇਰੀਆਂ, ਜਗਤਾਰ ਸਿੰਘ ਅਤੇ ਉਹਨਾਂ ਕੀ ਹੈ ਜੀ, ਮਨਜੀਤ ਸਿੰਘ ਜੀ।
ਹੂੰ
ਇਹਨਾਂ ਨੇ ਮੇਰੀ ਲੱਤਾਂ ਵੀ ਤੋੜੀਆਂ, ਸਿਰ 'ਚ ਟੰਬੇ ਮਾਰੇ ਨੇ, ਆਹ ਬਾਹਾਂ ਤੋੜੀਆਂ ਨੇ ਦੋਨੇ, ਇੱਧਰਲੀ ਬਾਂਹ ਟੁੱਟ ਗਈ, ਇੱਧਰਲੀ ਵੀ ਟੁੱਟ ਗਈ।
ਹੂੰ
ਗਾਲਾਂ ਕੱਢੀਆਂ, ਕਹਿੰਦਾ ਕਹਿੰਦਾ ਮਾਰਾਂਗੇ, ਕਹਿੰਦਾ ਅਸੀਂ, ਬਹੁਤ ਕੁਛ ਬੋਲਿਆ ਜੀ, ਗਾਲਾਂ ਕੱਢੀਆਂ ਨੇ ਸਾਨੂੰ।
ਕੌਣ ਨੇ ਉਹ?
ਉਹ ਮਨਜੀਤ ਅਤੇ ਉਹ ਨੇ ਜੀ, ਕੀ ਆ ਉਹਦਾ ਨਾਂ ਜੀ, ਹਾਂ ਜੀ।
ਕਿਹੜੇ ਪਿੰਡ ਦੀ ਘਟਨਾ?
ਇਹ ਘਟਨਾ ਹੈਗੀ ਜੀ ਆਪਣੇ, ਹੋਈ ਤਾਂ ਆਪਣੀ ਉੱਥੇ ਆ ਜੀ, ਇਹ ਕੀ ਆ ਉਹਦਾ ਨਾਂ ਜੀ, ਭਾਈ ਗੁਰਦਾਸ ਲਵੇ ਜੀ।
ਹੂੰ
ਭਾਈ ਗੁਰਦਾਸ ਲਵੇ ਘਟਨਾ ਹੋਈ ਆ ਕਿ ਪਿੰਡ ਹੈਗਾ ਉਹਨਾਂ ਦਾ
ਅੱਛਾ, ਕੌਣ ਨੇ ਉਹ ਮਨਜੀਤ ਸਿੰਘ?
ਮਨਜੀਤ ਸਿੰਘ, ਪਤਾ ਨਹੀਂ ਜੀ ਕੌਣ ਨੇ ਉਹ, ਪ੍ਰ ਪ੍ਰਧਾਨ ਨੇ ਜੀ ਕਮੇਟੀ ਦੇ, ਪਤਾ ਨਹੀਂ ਕਿਹੜੀ ਪ੍ਰਧਾਨ ਨੇ ਕਮੇਟੀ ਦੇ, ਜੂਨੀਅਰ ਦੇ। ਹਾਂ ਜੀ, ਉੱਥੋਂ ਦੇ ਨੇ ਜੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਕੁਛ ਨਹੀਂ ਕਰਦੇ, ਸਾਨੂੰ ਤਾਂ ਇਨਸਾ- ਇਨਸਾਫ ਚਾਹੀਦਾ ਜੀ। ਸਾਡੀ ਲੱਤਾਂ ਤੋੜੀਆਂ ਨੇ ਜੀ, ਸਾਰਾ ਕੁਛ ਕੀਤਾ ਸਾਨੂੰ ਇਨਸਾਫ, ਅਸੀਂ ਬੇਕਸੂਰ ਹਾਂ ਜੀ ਦੋਨੇ।
ਇਹਨਾਂ ਦਾ ਤਾਂ ਜੀ ਕੋਈ ਉਹਦੇ ਵਿੱਚ ਰੋਲ ਹੀ ਨਹੀਂ ਹੈਗਾ। ਇਹ ਤਾਂ ਜੀ ਦੋਨੇ ਪ- ਦੋਨੇ ਇਹ ਮੁੰਡਾ ਤਾਂ ਜਿਹੜਾ ਹਰਜੀਤ ਸਿੰਘ ਹੈ ਜੀ, ਇਹ ਤਾਂ ਇਕੱਲਾ ਸੀਗਾ। ਇਹ ਮੁੰਡੇ ਨੂੰ ਕੁੱਟ ਰਹੇ ਸੀਗੇ, ਉੱਧਰੋਂ ਆਉਂਦੇ ਸੀਗੇ ਜੀ।
ਹੂੰ
ਮੇਰੇ ਪ- ਮੁੰਡੇ ਦਾ ਜਨਮ ਦਿਨ ਸੀਗਾ।
ਹੂੰ
ਇਹਨੇ ਤਾਂ ਜਨਮ ਦਿਨ ਮਨਾਉਣ ਵਾਸਤੇ ਮੇਰੇ ਦਿਓਰ ਦੇ ਮੁੰਡੇ ਨੂੰ ਲੈਣ ਗਏ ਤੇ ਇਹਨਾਂ ਨੇ ਖੜ੍ਹ ਕੇ ਇਹਨੂੰ ਪੁੱਛਣ ਲੱਗ ਗਏ ਵੀ ਕੀ ਗੱਲ ਹੋ ਗਈ ਜੀ।
ਹੂੰ
ਇਹਨਾਂ ਨੇ ਕਿਹਾ, ਕਹਿੰਦੇ ਜੀ ਕਹਿ- ਇਹਨਾਂ ਨੇ ਤਾਂ ਕੁਛ ਨਹੀਂ ਪੁੱਛਿਆ ਉਹਨਾਂ ਮੁੰਡੇ ਨੇ ਜੀ, ਇਹ ਡੇਗ ਲਏ ਫ- ਉੱਥੇ ਦੋਨੇ। ਇਹ ਉੱਥੇ ਇਕੱਠ ਹੋ ਗਿਆ ਜੀ ਬਹੁਤ ਜ਼ਿਆਦੇ।
ਹੂੰ
ਇਹਨੂੰ ਤਾਂ ਮਸਾਂ ਕੱਢ ਕੇ ਲਿਆਏ ਨੇਗੇ ਜੀ ਪੁਲਿਸ ਵਾਲੇ ਵੀ।
ਹੂੰ ਕਿਹਨੇ ਕੀ ਪਤਾ ਕੁਛ ਕਿਹਨੇ ਕੀ?
ਉਹ ਮੁੰਡਾ ਕੀ ਨਾਂ ਉਹਦਾ ਆਪਣਾ, ਕੀ ਨਾਂ, ਜਗਤਾਰ ਸਿੰਘ ਜੀ।
ਹੁਣ ਹੁਣ ਕੀ ਮੰਗ ਕਰਦੇ?
ਹੁਣ ਮੰਗ ਤਾਂ ਇਹ ਕਰਦੀ ਹਾਂ ਵੀ ਜੀ ਮੇਰਾ ਮੁੰਡਾ ਬਿਨਾਂ ਕਸੂਰ ਤੋਂ ਕੁੱਟਿਆ, ਬਿਨਾਂ ਮੰਗ ਉਸ ਤੋਂ ਕੁੱਟਿਆ ਇਹਨਾਂ ਨੇ, ਵੀ ਮੈਨੂੰ ਇਨਸਾਫ ਚਾਹੀਦਾ ਗਾ।
ਹੂੰ
ਉਹ ਮੇਰੇ ਬੇਟਾ ਜੀ ਹਰਜੀਤ ਸਿੰਘ, ਇਹਨਾਂ ਦਾ ਜਨਮ ਦਿਨ ਸੀਗਾ ਜੀ। ਇਹ ਮੇ ਆਪਦੇ ਮੇਰੀ ਮਾਸੀ ਦੇ ਪੋਤੇ ਨੂੰ, ਆਪਦੇ ਭਰਾ ਨੂੰ, ਮੇਰਾ ਭਤੀਜਾ ਲੱਗਦਾ, ਉਹਨੂੰ ਲੈਣ ਗਿਆ ਸੀ ਘਰਾਚੋਂ ਤੋਂ ਜੀ। ਇਹ ਰਸਤੇ 'ਚ ਜਿਹੜਾ ਅਮਨ ਮੁੰਡਾ ਜੀ, ਇਹਨੂੰ ਉਹਨਾਂ ਨੇ ਫੜ ਰੱਖਿਆ ਸੀ। ਜਿਹੜਾ ਆਪਣਾ ਮੁੰਡਾ ਮੇਰਾ ਹਰਜੀਤ ਸਿੰਘ ਜੀ, ਇਹ ਇਨਸਾਨੀਅਤ ਤੌਰ ਤੇ ਪੁੱਛਣ ਗਿਆ ਵੀ ਤੁਸੀਂ ਇਹਨੂੰ ਕਿਉਂ ਕੁੱਟ ਮਾਰਦੇ ਹੋ? ਨਾਲ ਹੀ ਉਹਨਾਂ ਨੂੰ ਢਾਹ ਲਿਆ। ਇਹਨਾਂ ਦੋਨਾਂ ਦੀ ਕੁੱਟਮਾਰ ਕਰਕੇ ਇਹਨਾਂ ਨੂੰ ਪਹਿਲਾਂ ਤਾਂ ਗੱਡੀ 'ਚ ਸਿੱਟਿਆ ਜੀ। ਗੱਡੀ 'ਚ ਪਿੰਡਾਂ 'ਚ ਘੁਮਾਉਂਦੇ ਰਹੇ ਜੀ, ਘੁਮਾਉਂਦੇ ਰਹੇ ਜੀ। ਇਹਨਾਂ ਨੂੰ ਮੰਦੇ ਭਦੇ ਸ਼ਬਦ ਬੋਲੇ ਜੀ, ਛੱਤਰ ਦਿੱਤੇ ਜੀ ਇਹਨਾਂ ਦੇ ਮੂੰਹ 'ਚ, ਪਾਣੀ ਮੂਤ ਕੇ ਪਾ ਛੱਤਰ ਦਿੱਤੇ ਜੀ ਇਹਨਾਂ ਦੇ ਮੂੰਹ 'ਚ, ਜੋ ਉਹਨਾਂ ਨੇ ਬੱਚਿਆਂ ਨੇ ਦੱਸਿਆ ਜੀ ਸਾਨੂੰ। ਤੇ ਨਾਲੇ ਸਾਡੇ ਜਾਤੀ ਪ੍ਰਤੀ ਜੀ ਬੋਲੇ ਜੀ ਇਹ। ਇਹਨਾਂ ਨੇ ਕੁੱਟ ਇੱਕ ਆ ਜਗਤਾਰ ਸਿੰਘ ਲੱਡੀ ਜੀ, ਇੱਕ ਮਨਜੀਤ ਸਿੰਘ ਘਰਾਚੋਂ ਜੀ।
ਕਿਹਨਾਂ ਨਾਲ, ਕੌਣ ਸੀ ਉਹ ਜਿਹੜੇ? ਕੌਣ ਨੇ?
ਉਹ ਕਿਸਾਨ ਯੂਨੀਅਨ ਦੇ ਆ- ਆਗੂ ਨੇ ਜੀ ਉਹ।
ਕੀ ਮੰਗ ਕੀ ਮੰਗ ਕਰਦੇ?
ਸਾਨੂੰ ਤਾਂ ਜੀ ਇੰਨਸਾਫ ਦੀ ਮੰਗ ਕਰਦੇ ਹਾਂ ਜੀ, ਇਹਨਾਂ ਦੇ ਐਸਸੀ ਐਕਟ ਲੱਗਣਾ ਚਾਹੀਦਾ ਜੀ।
ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ, ਭਾਈ ਗੁਰਦਾਸ ਦੇ ਵਿੱਚ ਸਾਡਾ ਇੱਕ ਬੱਚਾ ਹੈ ਚੱਠੇ ਪਿੰਡ ਤੋਂ, ਜਿਹੜਾ ਐਸਸੀ ਸਮਾਜ ਦਾ ਬੱਚਾ ਹਰਜੀਤ ਸਿੰਘ, ਉਹ ਉੱਥੇ ਜਿਹੜਾ ਬੱਚਾ ਪੜ੍ਹਾਈ ਕਰ ਰਿਹਾ ਹੈਗਾ। ਉਹ ਉੱਥੇ ਇੱਕ ਇਸ ਬੱਚੇ ਨੂੰ ਉਸ ਦੇ ਨਾਲ ਹੀ ਇੱਕ ਅਮਨ ਅਮਨ ਸਿੰਘ ਬੱਚਾ ਹੈ ਬਾਲੀਆਂ ਪਿੰਡ ਤੋਂ, ਇਹ ਦੋਨੇ ਹੀ ਜਿਹੜੇ ਐਸਸੀ ਪਰਿਵਾਰ ਦੇ ਬੱਚੇ ਨੇ, ਇਹ ਕਾਲਜ ਦੇ ਵਿੱਚ ਹੈਗੇ ਸੀਗੇ। ਇਹਦਾ ਬੱਚੇ ਦਾ ਜਨਮ ਦਿਨ ਸੀਗਾ ਹਰਜੀਤ ਸਿੰਘ ਦਾ, ਤਾਂ ਉੱਥੇ ਕਿਸੇ ਦਾ ਕੋਈ ਝਗੜਾ ਹੋ ਰਿਹਾ ਹੁਣ ਆਪਸ ਦੇ ਵਿੱਚ। ਉਹ ਝਗੜੇ ਨੂੰ ਦੇਖਣ ਦੇ ਲਈ ਜਿਸ ਤਰ੍ਹਾਂ ਕੋਈ ਸ਼ੋਰ ਸ਼ਰਾਬਾ ਹੁੰਦਾ, ਵੈਸੇ ਕੋਈ ਰੌਲਾ ਰੱਪਾ ਹੁੰਦਾ, ਇਕੱਠ ਹੋਇਆ ਹੁੰਦਾ, ਤਾਂ ਬੰਦਾ ਦੇਖਣ ਲੱਗ ਜਾਂਦਾ ਖੜ੍ਹ ਕੇ ਵੀ ਭਾਈ ਕੀ ਹੋਇਆ ਗਾ। ਇਹ ਬੱਚਾ ਉੱਥੇ ਖੜ੍ਹ ਕੇ ਦੇਖਣ ਲੱਗ ਗਿਆ। ਜਿਹੜੇ ਲੜਾਈ ਝਗੜਾ ਹੋ ਰਿਹਾ ਸੀਗਾ, ਜਿਹੜੇ ਬੱਚਿਆਂ ਨੇ ਉਸ ਬੱਚੇ ਦੀ ਮਾਰਕੁੱਟ ਕੀਤੀ, ਜਿਹੜਾ ਕੋਈ ਸੇਵਾਦਾਰ ਉੱਥੇ ਭਾਈ ਗੁਰਦਾਸ ਦੇ ਵਿੱਚ, ਉਹ ਭੱਜ ਭੁੱਜ ਗਏ। ਇਹ ਬੱਚਾ ਉੱਥੇ ਖੜ੍ਹਾ ਸੀਗਾ, ਤਾਂ ਉਸ ਵਿਅਕਤੀ ਨੇ ਜਿਹੜਾ ਸੇਵਾਦਾਰ ਸੀ ਉਹਨੇ ਫੋਨ ਫਾਨ ਕਰਕੇ ਆਪਣੇ ਪਰਿਵਾਰ ਦੇ ਮੈਂਬਰ ਜਾਂ ਕੋਈ ਹੋਰ ਕਿਸਾਨ ਯੂਨੀਅਨ ਦੇ ਜਥੇਬੰਦੀ ਦੇ ਆਗੂ ਜਿਹੜੇ ਬੁਲਾ ਲਏ ਉੱਥੇ, ਤਾਂ ਉਹਨਾਂ ਨੇ ਸਾਡਾ ਜਿਹੜਾ ਹਰਜੀਤ ਬੱਚਾ ਐਸਸੀ ਸਮਾਜ ਦਾ, ਨਾਲ ਹੀ ਅਮਨ ਸਿੰਘ ਜਿਹੜਾ ਬੱਚਾ ਹੈ, ਇਹਨਾਂ ਦੀ ਬੁਰੀ ਤਰ੍ਹਾਂ ਆਉਣ ਸਾਰ ਉਹਨਾਂ ਨੇ ਮਾਰਕੁੱਟ ਸ਼ੁਰੂ ਕਰਤੀ। ਮਾਰਕੁੱਟ ਵੀ ਕੀ, ਉਹਨਾਂ ਨੇ ਤੇਜ਼ ਹਥਿਆਰ ਦੇ ਨਾਲ ਸੂਏ ਵਗੈਰਾ ਨਾਲ ਇਹ 'ਤੇ ਹਮਲਾ ਕੀਤਾ, ਜੋ ਦੱਸਿਆ ਪਰਿਵਾਰ ਨੇ, ਵੀਡੀਓ 'ਚ ਵੀ ਨਜ਼ਰ ਆਉਂਦਾ ਹੈਗਾ। ਉਹਨਾਂ ਨੇ ਤੇਜ਼ ਹਥਿਆਰ ਦੇ ਨਾਲ ਇਹਨਾਂ 'ਤੇ ਹਮਲਾ ਕੀਤਾ, ਬੁਰੀ ਤਰ੍ਹਾਂ ਮਾਰਕੁੱਟ ਕਰਕੇ ਅਧਮਰਾ ਕਰਕੇ ਇਹਨਾਂ ਨੂੰ ਜਾ ਕੇ ਥਾਣੇ ਸੁੱਟਿਆ। ਜਦ ਕਿ ਇਹ ਅਣਮਨੁੱਖੀ ਤਸ਼ੱਦਦ ਹੈ, ਕਿਸੇ ਬੱਚੇ ਨੂੰ ਤੁਸੀਂ ਬੰਨ੍ਹ ਕੇ ਉਹਦੀ ਬੁਰੀ ਤਰ੍ਹਾਂ ਜਿਹੜੀ ਮਾਰਕੁੱਟ ਕਰ ਰਹੇ ਹੋ। ਜੇ ਉਹਨਾਂ ਦੇ ਮੁਤਾਬਕ ਇਹਨਾਂ ਬੱਚਿਆਂ ਦੇ ਵਿੱਚੋਂ ਮਾਰਕੁੱਟ 'ਚ ਕੋਈ ਸ਼ਾਮਲ ਹੈਗਾ ਵੀ ਸੀ ਕੋਈ, ਤਾਂ ਕਾਨੂੰਨ ਕਾਹਦੇ ਵਾਸਤੇ ਹੈ ਜੀ? ਸਾਡੇ ਥਾਣੇ ਕਾਹਦੇ ਵਾਸਤੇ ਬਣੇ, ਅਦਾਲਤਾਂ ਕਾਹਦੇ ਵਾਸਤੇ ਨੇ? ਤੁਸੀਂ ਇਹਨਾਂ ਨੂੰ ਬੱਚਿਆਂ ਦੇ ਖਿਲਾਫ ਕਾਰਵਾਈ ਕਰਾਉਂਦੇ, ਇਹ ਨਹੀਂ ਹੈਗਾ ਤੁਸੀਂ ਆਪ ਹੀ ਉਹਨੂੰ ਮਾਰਕੁੱਟ ਕਰਨ ਲੱਗ ਜਾਓ। ਇਹ ਬੜੀ ਹੀ ਨਿੰਦਣਯੋਗ ਘਟਨਾ ਹੈ ਜਿਹੜੇ ਜਾਤੀਵਾਦ ਨੂੰ ਪੈਦਾ ਕਰਦੀ ਹੈ। ਜੋ ਦੱਸਿਆ ਬੱਚਿਆਂ ਨੇ ਕਿ ਜਾਤੀ ਪ੍ਰਤੀ ਵੀ ਅਪਸ਼ਬਦ ਬੋਲੇ ਨੇ, ਉਹ ਮੈਨੂੰ ਨਹੀਂ ਪਤਾ ਬੋਲੇ ਨਹੀਂ ਬੋਲੇ, ਕਿਉਂਕਿ ਪਰਚਾ ਤਾਂ ਐਸਸੀ ਐਕਟ ਬਣਦਾ ਹੀ ਹੈ, ਜੇ ਨਹੀਂ ਵੀ ਬੋਲੇ ਤਾਂ ਵੀ ਬਣਦਾ ਸੈਕਸ਼ਨ ਅਠਾਰਾਂ ਦੇ ਤਹਿਤ, ਕਿਉਂਕਿ ਇਹ ਬੱਚਿਆਂ 'ਤੇ ਅੱਤਿਆਚਾਰ ਹੋਇਆ, ਮਨੁੱਖੀ ਤਸ਼ੱਦਦ ਕੀਤਾ ਗਿਆ। ਅਸੀਂ ਇੰਨਸਾਫ ਦੀ ਮੰਗ ਕਰਦੇ ਹਾਂ। ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਮਿਲ ਕੇ ਬੇਨਤੀ ਵੀ ਕੀਤੀ ਹੈ ਵੀ ਜਿਹੜਾ ਜਿਹੜੇ ਵਿਅਕਤੀਆਂ ਨੇ ਇਸ ਬੱਚਿਆਂ ਦੇ ਉੱਪਰ ਅਣਮਨੁੱਖੀ ਤਸ਼ੱਦਦ ਕੀਤਾ, ਜਿਨ੍ਹਾਂ ਨੇ ਇਹਨਾਂ ਦੀ ਬੁਰੀ ਤਰ੍ਹਾਂ ਮਾਰਕੁੱਟ ਕੀਤੀ ਹੈ, ਡਾਕਟਰ ਦੀ ਓਪੀਨੀਅਨ ਲੈ ਕੇ ਇਹਨਾਂ ਦੇ ਖਿਲਾਫ ਤੁਰੰਤ ਜਿਹੜੀ ਕਾਰਵਾਈ ਕੀਤੀ ਜਾਵੇ।